ਬਠਿੰਡਾ ਦੇ ਪਿੰਡ ਪੱਕਾ ਕਲਾ ਦੇ ਵਿੱਚ ਇੱਕ ਨੌਜਵਾਨ ਦੇ ਉੱਪਰ ਤਿੰਨ ਹਮਲਾਵਰਾਂ ਦੇ ਵੱਲੋਂ ਸ਼ਰੀਅਮ ਫਾਇਰਿੰਗ ਕਰਨ ਦੀ ਘਟਨਾ ਸਾਹਮਣੇ ਆਈ ਹੈ ਜਿਸ ਨੂੰ ਜ਼ਖਮੀ ਹਾਲ ਦੇ ਵਿੱਚ ਬਠਿੰਡਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਹਮਲਾਵਰਾਂ ਦੇ ਵੱਲੋਂ ਕੀਤੀ ਗਈ ਫਾਇਰਿੰਗ ਦੌਰਾਨ ਲੜਕੇ ਦੇ ਪੱਗ ਦੇ ਉੱਪਰ ਗੋਲੀ ਲੱਗੀ ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਿਆ ਇਸ ਤੋਂ ਬਾਅਦ ਉਸ ਦੇ ਉੱਪਰ ਤੇਜ਼ ਤਰ੍ਹਾਂ ਹਥਿਆਰਾਂ ਦੇ ਨਾਲ ਵੀ ਹਮਲਾ ਕੀਤਾ ਗਿਆ ਇਸ ਦੌਰਾਨ ਜ਼ਖਮੀ ਹੋਏ ਨੌਜਵਾਨ ਨੇ ਦੱਸਿਆ ਕਿ ਉਹ ਕਿਸੇ ਕੰਮ ਦੇ ਲਈ ਮੋਟਰਸਾਈਕਲ ਤੇ ਪੱਕਾ ਕਲਾ ਗਿਆ ਸੀ ਉਸੇ ਦੌਰਾਨ ਤਿੰਨ ਮੋਟਰਸਾਈਕਲ ਸਵਾਰ ਅਮਲਾਰਾ ਦੇ ਵੱਲੋਂ ਉਸ ਤੇ ਫਾਇਰਿੰਗ ਕਰ ਦਿੱਤੀ ਗਈ ਜਿਸ ਦੇ ਨਾਲ ਇੱਕ ਗੋਲੀ ਉਸ ਦੇ ਪੱਤ ਤੇ ਜਾ ਲੱਗੀ। ਜਖਮੀ ਨੋਤਮਾਨ ਨੇ ਵੀ ਦੱਸਿਆ ਕਿ ਉਸ ਦੇ ਛੋਟੇ ਭਰਾ ਦੇ ਨਾਲ ਅਮਲਾਰਾ ਦੇ ਨਾਲ ਪੁਰਾਣੀ ਰੰਜਿ ਹੈ ਜਿਸ ਦੇ ਕਰਕੇ ਉਸ ਨੂੰ ਟਾਰਗੇਟ ਕੀਤਾ ਗਿਆ ਹੈ। ਉਦਨ ਮੌਕੇ ਤੇ ਪਹੁੰਚੀ ਮਹਿਲਾ ਅਧਿਕਾਰੀ ਡੀਐਸਪੀ ਹੀਨਾ ਗੁਪਤਾ ਦੇ ਵੱਲੋਂ ਜਾਣਕਾਰੀ ਸਾਂਝੇ ਕਰਦੇ ਆ ਦੱਸਿਆ ਗਿਆ ਕਿ ਦੋਵਾਂ ਪੇਰਾਂ ਦੇ ਵਿਚਾਲੇ ਪੁਰਾਣੀ ਰੰਜਿ ਸੀ ਜਿਸ ਕਰਕੇ ਅੱਜ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਉਹਨਾਂ ਨੇ ਇਹ ਕਿਹਾ ਕਿ ਜਿਹੜੇ ਵੀ આરોપી ਹਨ ਉਹਨਾਂ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ ਕਿਉਂਕਿ આરોપી ਮੌਕੇ ਤੋਂ ਫਰਾਰ ਹੋ ਗਏ ਸਨ। ਬਸ ਲਿਆਜੀ ਨਾਲ ਹੀ ਗਏ ਸੀ ਅੱਜ ਵੀ ਜਿਹੜੇ ਮੇਰੇ ਨਾਲ ਕੰਮ ਕਰਦੇ ਆ ਮੁੰਡੇ ਤੇ ਆਪਣਾ ਮੇਲੇ ਤੇ ਜਾਣਾ ਸੀਗਾ ਤੇ ਮੇਰੇ ਨਾਲ ਮੁੰਡਾ ਵੀ ਆਪਣਾ ਉਹ ਓਖਿਆ ਲਈ ਤੋਂ ਬੰਦਾ ਹੈਗਾ ਬਜ਼ੁਰਗ ਤੇ ਉਹ ਵੀ ਕੰਮ ਕਰਦਾ ਹੈਗਾ ਮੇਰੇ ਪਰਣ ਤੇ ਤੇ ਇਹਦੇ ਕੋਲਦੇ ਵਿਆਹ ਹੋ ਗਏ ਤੇ ਵਿਆਹ ਦੇਖ ਕੇ ਖੜਕੇ ਉਹ ਕਹਿੰਦਾ ਵੀ ਚੱਲਾ ਇੱਕ ਬੁੱਕ ਲਾਉਣਾ ਅਸੀਂ ਜਿਵੇਂ ਛੱਡ ਕੇ ਇਹਨੂੰ ਲਾਉਂ ਵੀ ਛੱਡ ਨਹੀਂ ਜਾਂਦੇ ਸੀ ਇਹ ਤੇ ਮੋਰੋ ਪਤਾ ਨਹੀਂ ਵੀ ਜਿਹੜਾ ਵੀ ਨਿੱਕੇ ਭਰਾ ਦਾ ਮਰ ਗਿਆ ਵੀ ਲੜਾਈ ਸੀ ਨਿੱਕੇ ਬਾਰੇ ਸੱਟਾਂ ਮਾਰਗੇ ਸੀ ਤਾਂ ਕਰਕੇ ਤੇ ਉਹੀ ਮੁੰਡੇ ਤੇ ਪਤਾ ਨਹੀਂ ਕਿਵੇਂ ਕਰਕਰਾ ਕੇ ਵੀ ਸਾਹਮਣੇ ਮੁਰਸਾਂ ਤੇ ਲਾ ਕੇ ਵੀ ਸਾਹਮਣੇ ਆ ਗਏ ਤੇ ਜਿਹੜਾ ਮੁੰਡਾ ਵੀ ਮੇਰੇ ਨਾਲ ਸੀ ਉਹ ਕਹਿੰਦਾ ਵੀ ਪਹਿਲਾਂ ਮੂੰਹ ਘਲਤਾ ਮੈਂ ਕਿਹਾ ਵੀ ਐ ਕਰਕੇ ਵੀ ਕੀ ਕਹਿੰਦੇ ਐ ਤੇ ਉਹ ਕਹਿੰਦਾ ਵੀ ਕੋਈ ਗੱਲਬਾਤ ਹੀ ਕਰਨੀ ਐ ਮੇ ਰੋਲਾ ਤਾਂ ਨਿਬੜਈ ਐ ਕਰਦੇ ਕਰਾਉਂਦੇ ਤੇ ਜੋ ਕੋਲੇ ਆ ਗਏ ਤੇ ਭੈਣਾਂ ਵਰਕੇ ਵੀ ਫੇਰ ਵੀ ਫੇਰ ਕੱਢ ਕੇ ਬੁਸੜਾ ਕਰਕੇ ਵੀ ਫੇਰ ਮਾਰਿਆ ਤਮੋਰੂ ਦੇ ਕਪੀ ਅਮਰੂ ਸੈਰ ਸੋਰਚ ਮਾਰਤਾ ਤੇ ਮੋਰੂ ਬਾਈ ਹੋਈ ਕਿਥੇ ਹੈ ਕਿੰਨੇ ਵੇਲੇ ਨਹੀਂ ਜਿਹੜਾ ਉਹ ਫੇਕਪਕੇ ਵਾਲਾ ਫੁੱਲੜ ਰੋਡ ਫੁੱਲੜ ਰੋਡ ਤੇ ਸਾਰੀ ਕਾਰਨ ਕੀ ਹੈ ਲੜਾਈ ਦਾ ਪਹਿਲਾ ਵੀ ਜਿਹੜਾ ਮੇਨ ਕਾਰਨ ਤਾਂ ਬਸ ਵੀ ਜਿਹੜਾ ਵੀ ਮੇਰੇ ਭਰਾ ਨੂੰ ਪਹਿਲਾਂ ਤਾਂ ਪੈਸੇ ਖੋਹਦੇ ਮਾਰੇ ਵੀ ਸੱਟਾਂ ਮਾਰ ਕੇ ਸੀ ਹੂੰ ਤੇ ਉਦੋਂ ਬਾਅਦ ਜਦੋਂ ਵੀ ਛੋਟਾ ਵੀ ਸਹੀ ਹੋ ਗਿਆ ਤੇ ਮੋਰੂ ਫੇ ਲੜਾਈ ਹੋਈ ਤੇ ਮੋਰੂ ਜਿਹੜਾ ਉਹਨਾਂ ਚ ਮੁੰਡਾ ਸੀ ਆ ਵੀ ਉਹ ਮਰ ਗਿਆ ਜ਼ੀਰੋ ਲੋਡ ਟੀਮ ਕੋਲ ਮੇਟੀ ਤੇ ਜਿੰਨ ਫਾਇਰਿੰਗ ਕੀਤੀ ਆ ਉਹ ਕੌਣ ਆ ਉਹ ਆਪਣਾ ਬੰਤੂ ਹੈਗਾ ਕੁਠੀ ਦਾ ਤੇ ਇੱਕ ਵਸ ਉਹ ਆਕਾਸ਼ ਹੈਗਾ ਗੱਦੋਸਨ ਨਾਮ ਕੀ ਦਾ ਫਾਇਰਿੰਗ ਕਿੰਨੇ ਫਾਇਰ ਵੀ ਇੱਕ ਦਾ ਵਸ ਵੀ ਵੱਜਈ ਜਾਂ ਮੇਰੇ ਅ ਮਸਾਹਤਾਂ ਤੇ ਆ ਵੀ ਪਟਦੇ ਆ ਪਟ ਗਿਆ ਤੇ ਦੂਜੇ ਵੇਲੇ ਜਦੋਂ ਉਹ ਲੋਡ ਕਰਨ ਲੱਗਿਆ ਤੇ ਨਾਲ ਦੀ ਨਾਲ ਵੀ ਪਾਸਾ-ਬੂਸਾ ਵੱਟ ਗਿਆ ਵੀ ਸਾਈਡ ਤੋਂ ਨਿਕਿਆ ਤਾਂ ਕਰ ਕਿੰਨੇ ਦੋ ਵਾਰ ਕਿਤੇ ਦੋ ਵਾਰ ਅੱਛਾ ਤੁਹਾਨੂੰ ਸਿੱਧਾ ਇੱਥੇ ਲੈ ਕੇ ਆਏ ਫਿਰ ਮੋਰੋਂ ਜਿਹੜਾ ਹੋਰ ਫੰਡੀ ਰੋਡ ਤੇ ਸਰਾਹ ਹਸਪੀਟਲ ਹੈ ਤੇ ਉੱਥੇ ਲੈ ਗਏ ਸੀ ਇੱਕ ਇਹਰਾਉਂ ਵੀ ਪੁਰਕੀਮਟੀ ਕੀਤੀ ਤੇ ਨਾਲ ਦੀ ਨਾਲ ਵੀ ਐਂਗੂਲੈਂਸ ਆ ਗਈ ਤੁਸੀਂ ਕਿੰਨੇ ਜਣੇ ਸੀ ਕਿੰਨੇ ਜਣੇ ਸੀ ਮੈਂ ਹਾਲਾਤ ਵੀ ਇਕੱਲਾ ਹੀ ਸੀਗਾ ਇਕੱਲਾ ਹੀ ਸੀਗਾ ਬਾਕੀ ਤਾਂ ਬਜਾਪ ਸ਼ਾਂ ਦੇ ਬੰਦੇ ਉੱਥੇ ਖੜੇ ਸੀਗੇ ਬਿਤਾ ਕਰਕੇ ਵੀ ਜਿਹੜੇ ਬਜ਼ੁਰਗ ਸੀਗੇ ਜਿਹੜੇ ਮੈਨਾਂ ਕੰਮ ਕਰਦੇ ਆ ਕੇ ਤਾਂ ਕਰਕੇ ਉਹ ਤਾਂ ਕੱਲੇ ਜੀ ਵੀ ਟੰਕੀ ਸੰਗਤੋਂ ਗਿਆ ਸੀਗਾ ਤੁਸੀਂ ਪੱਕਾ ਕਰ ਪੱਕਾ ਕਰਨ ਕੀ ਗਏ ਸੀ ਬਸ ਯਾਨੀ ਵੀ ਜਿਹੜੀ ਮੇਰ ਨਾਲ ਬੀਬੀ ਹੋਰ ਸੀ ਵੀ ਉੱਥੇ ਖੜੇ ਸੀਗੇ ਜੋ ਵੀ ਤਾਰ ਨਹੀਂ ਆਵੜੀ ਬੀਤਾ ਕਰਕੇ ਅੱਛਾ ਹੁਣ ਹੋਰ ਕਿਸੇ ਦੀ ਸੱਟਾ ਲੱਗੀ ਸਿਰਫ ਤੁਹਾਡੀ ਹਣ ਕੱਲੇ ਮੇਰੀ ਲੱਗੀ ਹੈ ਦੂਜਾ ਕਿਸੇ ਨਾਲ ਵੀ ਜਾਣਦੇ ਨਹੀਂ ਸੀ ਕੋਈ ਸਨ ਉਹੜਾ ਜੀ ਲੂਈ ਦੇ ਕਰਕੇ ਇਸ ਤਰ੍ਹਾਂ ਉਸ ਬੁੱਢਾ ਵੀ ਆ ਜਾਂ ਬੁਲਿਆ ਸਰਲਪੰਦੇ ਲੈ ਕੇ ਆ ਗਿਆ ਪੁਲਿਸ ਨੂੰ ਲੈ ਕੇ ਕਿ ਕਿ ਪੁਲਿਸ ਮਾੜਾ ਨਾ ਆ। ਬੋਲ ਸਾਡੇ। ਨਾ ਇੱਥੀ ਬਸ ਇੱਥੀ ਆਈ ਹੈਗੇ। ਜਾਨ ਉਹ ਤੇ ਉਹ ਨਹੀਂ ਆਇਆ। ਕੀ ਮੰਗਤੀ ਕਰਦਾ? ਮੰਗਦਾ ਵੀ ਬਾਰਾ ਵੀ ਮੋਹੜ ਬਾਰਾ ਖਰਾਬ ਹੈ। ਬੀਰੋਏ ਦਾ ਕੰਮ ਹੀ ਹੈ। ਇਸ ਹੁਣ ਤੋਂ ਪਹਿਲਾਂ ਵੀ ਉਹ ਬੰਦਾ ਵੱਢ ਗਿਆ ਸੀਗੇ ਸੰਗਤ ਮੰਡੀ ਉਹ ਕੋਲੇ ਬਲਾਕ ਦੇ ਕੋਲੇ ਕੋਈ ਪੁਲਿਸ ਸਟੇਸ਼ਨ ਬਿਠਾਣਾ ਵੀ ਕੋਲੇ ਹੈ ਤੇ ਬਲਾਕੀ ਵੀ ਕੋਲੇ ਹੈ ਤੇ ਬੰਦਾ ਵੀ ਪੰਜ ਗਰਮ ਦੇ ਕੋਲੇ ਬੰਦਾ ਵੱਢੀਏ। ਕਿ ਉਹਦਾ ਮਹੌਲ ਬਸ ਵੀ ਸਰੀਪੇ ਵਸੁੰਦੀ ਕੰਮ ਕੀ ਕਰਦੇ ਪਾ ਜੀ ਮੈਂ ਫੈਕਟਰੀ ਲੱਗਿਆ ਹੁੰਦੀ ਠੀਕ ਐਸ਼ ਕੇ ਅੰਦਰ ਕਮਾ ਸੰਗਸਾਰਾ ਸੇਵਾ ਸੰਸਥਾ ਮਛਾਣਾ ਵਰਕਰ ਸਾਨੂੰ ਕਾਲ ਆਈ ਸਾਡੇ ਹੈਲਪਲਾਈਨ ਨੰਬਰ ਤੇ ਕਿ ਫੈਣੀ ਰੋਡ ਤੇ ਇੱਕ ਵਾਰਦਾਤ ਹੋ ਗਈ ਹੈ ਜਿਸ ਨੂੰ ਇੱਕ ਨੌਜਵਾਨ ਜੋ 25 ਤੋਂ 30 ਸਾਲ ਦਾ ਨੌਜਵਾਨ ਆ ਜੀ ਜਖਮੀ ਹਾਲਾਤ ਵਿੱਚ ਮਿਲਿਆ ਜਿਸ ਨੂੰ ਮੈਂ ਆਪਣੀ ਐਮੂਲੈਂਸ ਦੀ ਸਹਾਇਤਾ ਦੇ ਨਾਲ ਬਿਠਾਣਾ ਜਿਵਲਾ ਹਸਪਤਾਲ ਜਿੱਕੇ ਲੈ ਕੇ ਆਏ ਕਾਰਨਾਂ ਦਾ ਪਤਾ ਲੱਗੇ ਕੀ ਹੋਇਆ ਇਹ ਝਗੜੇ ਦਾ ਲੜਾਈ ਝਗੜੇ ਦਾ ਕੇਸ ਹੈਗਾ ਜੀ ਤੇ ਜਖਮੀ ਕਾਫੀ ਸਿਰ ਦੇ ਵਿੱਚ ਸੱਟਾਂ ਨੇ ਇੱਕ ਪੱਟ ਦੇ ਵਿੱਚ ਫਾਇਰ ਵੱਜਿਆ ਹੋਇਆ ਹੈ ਜਿਹਦੇ ਸ਼ਮਲੇ ਹੂਜੂਦ ਨੇ ਤੇ ਜੇਰੇ ਇਲਾਜ ਜਿਹੜਾ ਸੀ ਹਸਪੀਟਲ ਜਦੋਂ ਤੁਸੀਂ ਮੌਕੇ ਤੇ ਪਹੁੰਚੇ ਕੀ ਹਾਲਾਤ ਸੀ ਉੱਥੇ ਪੱਜੂਕੇ ਸੀ ਜਾਂ ਕੋਈ ਚੱਲ ਰਹੀ ਸੀ ਸਿਰਫ ਮੈਨੂੰ ਜੀ ਹਸਪੀਟਲ ਚੋਂ ਕਾਲ ਆਈ ਸੀ ਅਮਰਜੈਂਸੀ ਦੀ ਰੈਫਰ ਦੀ ਮੈਂ ਰੈਫਰ ਮਰੀਜ਼ ਲੈ ਕੇ ਆਇਆਂਗਾ ਰਿਫੈਂਡਰੀ ਰੋਡ ਤੇ ਸਰਾ ਹਸਪੀਟਲ ਆ ਜਿੱਥੇ ਮੈਂ ਮਰੀਜ਼ ਲੈ ਕੇ ਆਇਆਂਗਾ ਠੀਕ ਹੁਣ ਠੀਕ ਹੈ ਸੁਰੱਖਿਆਤਾ ਹਾਂਜੀ ਨੌਜਵਾਨ ਨੂੰ ਫਿਲਹਾਲ ਇੱਕ ਵਾਰ ਠੀਕ ਹੈ ਜੀ ਸਿਵਲ ਹਸਪੀਟਲ ਬਠ ਉੱਕਟਣਾ ਹੋਈ ਹੈ ਕੀ ਘਟਨਾ ਹੋਈ ਹੈ ਤੇ ਤੁਹਾਡੇ ਕੋਲ ਕੀ ਇਨਫੋਰਮੇਸ਼ਨ ਸਾਡੇ ਕੋਲ ਜੀ ਇਨਫੋਰਮੇਸ਼ਨ ਹੈ ਕਿ ਜਸਵਿੰਦਰ ਸਿੰਘ ਨਾਮ ਦਾ ਇੱਕ ਬੰਦਾ ਸੀਗਾ ਉਹ ਆਪਣਾ ਪੱਕੇ ਕਲਾਂ ਪੈਟਰੀ ਫਾਈਨਰੀ ਰੋਡ ਤੇ ਜਾ ਰਿਹਾ ਸੀਗਾ ਜਿਹੜਾ ਥਾਣਾ ਸੰਗਤ ਦੇ ਤਹਿੰਦ ਹੈ ਉੱਥੇ ਨੌਜਵਾਨਾਂ ਨੇ ਉਹਨੂੰ ਘੇਰ ਕੇ ਉਹਦੇ ਸੱਟਾਂ ਮਾਰੀਆਂ ਤੇ ਉਹਦੇ ਉੱਤੇ ਫਾਇਰ ਵੀ ਕੀਤਾ ਕੀ ਕਰਨ ਕੀ ਉਹਦੇ ਮਤਲਬ ਕੀ ਲੜਾਈ ਲੱਗੀ ਕਰਦਾ ਉਹ ਇਹਦੀ ਸਾਡੇ ਨਾਲ ਸੋ 3-4 ਮਹੀਨੇ ਪਹਿਲਾਂ ਸੰਗਤ ਥਾਣੇ ਦੇ ਵਿੱਚ 96 ਨੰਬਰ ਐਫ ਆਈ ਆਰ ਦਰਜ ਹੋਈ ਸੀ ਮਰਡਰ ਦੀ ਉਹਦੇ ਵਿੱਚ ਜਿਹੜਾ ਮੁੰਡਾ ਮਰਿਆ ਸੀ ਇਹ ਉਹਦੇ ਦੋਸਤ ਹੈ ਉਹਨਾਂ ਨੇ ਅੱਜ ਜਿਹੜੇ ਮੁੰਡੇ 'ਤੇ ਸੱਟਾਂ ਮਾਰੀਆਂ। ਕੌਣ ਸੀ ਜਿਹਦੀ ਮੌਤ ਹੋਈ ਸੀ ਔਰ ਇਹ ਕੌਣ ਸੀ ਜਿਨ੍ਹਾਂ ਨੇ ਫਾਇਰ ਕੀਤਾ? ਉਦੋਂ ਜੀ ਜਿਹੜਾ ਮੁੰਡਾ ਮਰਿਆ ਸੀ ਉਹ ਇੰਟਰ ਕਾਸਟ ਮੈਰਿਜ ਕਰਕੇ ਮਰਿਆ ਸੀ ਜਿਹੜੀ ਉਹਦੀ ਵਾਈਫ ਸੀ ਉਹਦੇ ਭਰਾਵਾਂ ਨੇ ਉਹ ਮੁੰਡਾ ਮਾਰਿਆ ਸੀ ਉਦੋਂ ਐਫ ਆਈ ਆਰ ਨੰਬਰ 96 ਦੇ ਵਿੱਚ ਤੇ ਅੱਜ ਉਹਦਾ ਪੁਰਾਣੀ ਰੰਜਿਸ਼ ਕਰਕੇ ਹੀ ਅੱਜ ਇਨਸੀਡੈਂਟ ਹੋਇਆ। ਕਿੰਨੇ ਵਜੇ ਜਿਨ੍ਹਾਂ ਨੇ ਫਾਇਰ ਕੀਤਾਗਾ ਉਹਨਾਂ ਦਾ ਕੋਈ ਨਾਮਤੋਂ ਪਈਆ? ਗੋਲੀ ਚੱਲੀ ਹੈ ਜੀ ਗੋਲੀ ਦੇ ਛਰੇ ਲੱਗੇ ਆ ਜਿਹੜਾ ਵਿਕਟਿਮ ਹੈ ਪਰ ਉਹ ਸਟੇਬਲ ਹੈ ਆਪਾਂ ਉਹਦੇ ਬਿਆਨਾਂ ਦੇ ਵਿੱਚ ਪਰਚਾ ਦਰਜ ਕਰਕੇ ਅਗਲੀ ਕਾਰਵਾਈ ਆਪਾਂ ਅਮਲ ਜੇ ਆਉਂਦੀ ਜਿਹੜੀ ਫਾਇਰਿੰਗ ਜਿਹਨੇ ਕੀਤੀ ਹੈ ਉਹਦੀ ਸਨਾਖਤ ਹੋ ਗਈ ਹੈ ਤਿੰਨ ਜਣਿਆਂ ਦੀ ਸਾਨੂੰ ਪਾਇਨੀ ਨਹੀਂ ਪਤਾ ਲੱਗੇ ਜੀ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਬਾਕੀ ਹਣ ਪਛਾਤੇ ਜਿਹੜੀ ਪਿਸਟਲ ਸੀ ਇਹਨਾਂ ਕੋਲ ਕਿਹੜੀ ਸੀ ਦੇਸੀ ਸੀ ਇਹ ਲਾਇਸੈਂਸ ਸੀ ਕਿ ਉਹ ਹਲੇ ਪ੍ਰੀਲੀਮਨਰੀ ਇਨਵੈਸਟੀਗੇਸ਼ਨ ਜਿੰਨਾ ਕਲੀਅਰ ਨਹੀਂ ਹੋਇਆ ਬਾਅਦ ਚੋਂ ਬਦਲ ਲੱਗਾ ਘਟਨਾ ਕਿੰਨੇ ਵਜੇ ਹੋਈ ਹੈ ਇਹ ਆਰਾਊਂਡ ਜੀ ਅਧਿਕ ਘੰਟਾ ਪਹਿਲਾਂ ਦੀ ਘਟਨਾ ਹੈ ਠੀਕ ਏਵਨ ਪੰਜਾਬੀ ਟੀ